ਰਾਤ ਦੇ 9-10 ਵੱਜ ਚੁੱਕੇ ਸੀਗੇ। ਉਹਨਾਂ ਨੇ ਪ੍ਰਾਈਵੇਟ ਗੱਡੀਆਂ ਭੇਜ ਕੇ ਉੱਥੋਂ ਸਾਨੂੰ ਬੁਲਾ ਲਿਆ।
ਜੀ।
ਡੇਰੇ 'ਚ ਸੱਦ ਕੇ ਆਪਣੀ ਕੋਠੀ ਵਿੱਚ ਫੇਰ ਸਾਨੂੰ ਸੱਦਿਆ। ਉੱਥੇ ਸਾਰਿਆਂ ਨੇ ਜਾ ਕੇ ਫੇਰ ਵੀ ਉਹਨੂੰ ਨਮਸਕਾਰ ਕੀਤੀ, ਪਰ ਮੈਨੇ ਨਹੀਂ ਕੀਤੀ।
ਜੀ।
ਉੱਥੋਂ ਉਹਨੂੰ ਮੈਂ ਕਹਿਤਾ ਵੀ ਤੁਸੀਂ ਇਹ ਗਲਤ ਕਰਾਇਆ ਸਾਡੇ ਨਾਲ। ਉੱਥੋਂ ਫਿਰ ਉਹ ਕਹਿੰਦਾ ਵੀ ਮੈਂ ਤੁਹਾਨੂੰ ਚਾਰ ਸਿੰਘਾਂ ਨੂੰ, ਬਲਕਾਰ ਸਿੰਘ ਨੂੰ, ਬਚਿੱਤਰ ਸਿੰਘ ਨੂੰ ਤੇ ਕਮਲਪ੍ਰੀਤ ਸਿੰਘ ਨੂੰ, ਦਾਸ ਦਾ ਨਾਮ ਸੁਖਵਿੰਦਰ ਸਿੰਘ ਆ, ਕਹਿੰਦੇ ਤੁਹਾਨੂੰ ਮੈਂ ਨਹੀਂ ਰੱਖਣਾ ਸੀ। ਆਖਿਆ ਵੀ ਤੁਹਾਡੇ ਕੋਲੇ ਰਹਿਣਾ ਵੀ ਨਹੀਂ ਹੈਗਾ। ਕਹਿੰਦਾ ਵੀ ਤੁਸੀਂ ਜੇ ਮੇਰੇ ਡੇਰੇ ਦੀ ਕੋਈ ਗੱਲ ਬਾਹਰ ਕੀਤੀ ਆ, ਮੈਂ ਤੁਹਾਨੂੰ ਮਰਵਾਊਂਗਾ।
ਜੀ।
ਮੇਰਾ ਜਿੰਨਾ ਪੈਸਾ ਲੱਗ ਜੇ ਮੈਂ ਤੁਹਾਨੂੰ ਮਰਵਾ ਸਕਦਾ, ਇੱਥੋਂ ਜਾਓ। ਫਿਰ ਮੈਨੂੰ ਇਹ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਕਹੀ ਜੀ।
ਇਹ ਗੱਲ ਤੁਹਾਨੂੰ ਕਿਹਨੇ ਕਹੀ ਸੀ? ਜੀ, ਜਦੋਂ ਤੁਸੀਂ ਜੇਲ੍ਹ ਦੇ ਵਿੱਚ ਸੀਗੇ, ਤੁਹਾਨੂੰ ਆਮ ਕੈਦੀਆਂ ਦੇ ਵਾਂਗ ਤੁਹਾਡੇ ਨਾਲ ਬਿਹੇਵ ਕੀਤਾ ਜਾਂਦਾ ਸੀ ਜਾਂ ਉਸ ਤੋਂ ਮਾੜਾ ਜਾਂ ਚੰਗਾ ਕੀਤਾ ਜਾਂਦਾ ਸੀ?
ਉੱਥੇ ਤਾਂ ਸੀਆਈ ਸਟਾਫ, ਉੱਥੇ ਤਾਂ ਕਿਸੇ ਤਰ੍ਹਾਂ ਨਾਲ ਕੋਈ ਸਹੀ ਤਰ੍ਹਾਂ ਪੇਸ਼ ਨਹੀਂ ਆਉਂਦੇ। ਉੱਥੇ ਤਾਂ ਜਿਹੜਾ ਵੀ ਜਾਂਦਾ ਉਹਦੇ ਪਟਾ ਫਿਰਦਾ ਜੀ ਉਹਦੇ ਤਾਂ। ਉੱਥੇ ਸਾਰੇ ਕੱਪੜੇ ਲਵਾ ਕੇ ਅਸੀਂ ਚੋਲਿਆਂ ਵਿੱਚ ਸੀਗੇ, ਗਾਤਰੇ ਕਿਰਪਾਨਾਂ ਪਾਈਆਂ ਸੀਗਾ। ਅਸੀਂ ਤੁਰਨ ਲੱਗੇ ਬਾਬੇ ਨੂੰ ਕਿਹਾ ਵੀ ਸੀਗਾ ਵੀ ਅਸੀਂ ਚੋਲਿਆਂ ਵਿੱਚ ਉੱਥੇ ਜਾਂਦੇ ਚੰਗੇ ਨਹੀਂ ਲੱਗਦੇ, ਵੀ ਇਹ ਸਾਡੇ ਕੁੜਤੇ ਪਜਾਮੇ ਪਾ ਕੇ ਉੱਥੇ ਭੇਜ ਦਿਓ। ਪਰ ਕਹਿੰਦਾ ਇਦਾਂ ਹੀ ਜਾਓ, ਤੁਹਾਡੇ ਨਾਲ ਇਦਾਂ ਹੀ ਹੋਣਾਗਾ।
ਜੀ।
ਉੱਥੇ ਫਿਰ ਸਾਡੇ ਨਾਲ ਉਹੀ ਹੋਇਆ, ਸਾਡੇ ਕੁੜਤੇ ਸਾਰੇ ਚੋਲੇ ਲਵਾ ਕੇ, ਕਿਰਪਾਨਾਂ ਲਵਾ ਕੇ, ਕਛਹਿਰੇ ਲਵਾ ਕੇ, ਨੰਗੇ ਕਰਕੇ ਸਾਨੂੰ ਕੁੱਟਿਆ ਜੀ ਉੱਥੇ।
ਜੀ, ਤੁਸੀਂ ਦੱਸਿਆ ਵਾ ਕਿ ਤੁਹਾਨੂੰ ਜਦੋਂ ਭੇਜਿਆ ਗਿਆ ਸੀ ਜੇਲ੍ਹ ਦੇ ਵਿੱਚ, ਉਹ ਕਿਸ ਤਰੀਕੇ ਦੇ ਨਾਲ ਚੁੱਕਿਆ ਗਿਆ ਸੀ ਜਾਂ ਤੁਹਾਨੂੰ ਬੜੇ ਮਤਲਬ ਪੁਲਿਸ ਆਪ ਘਰੋਂ ਲੈਣ ਆਈ ਸੀ ਜਾਂ ਕਿਸ ਤਰੀਕੇ ਦੇ ਨਾਲ ਤੁਸੀਂ ਜੇਲ੍ਹ ਵਿੱਚ ਗਏ?
ਸਾਨੂੰ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਪਹਿਲਾਂ ਆਪਣੀ ਕੋਠੀ ਵਿੱਚ ਸੱਦਿਆ ਜੀ। ਕੋਠੀ ਵਿੱਚ ਸੱਦ ਕੇ ਕਹਿੰਦਾ ਵੀ ਮੈਂ ਤੁਹਾਡੇ ਨਾਲ ਗੱਲਾਂ ਕਰਨੀਆਂ। ਉੱਥੇ ਪੁਲਿਸ ਦੀ ਗੱਡੀ ਖੜੀ ਸੀ।
ਜੀ।
ਸਰਦਾਰ ਜੱਸਾ ਸਿੰਘ ਜਿਹੜਾ ਇੰਸਪੈਕਟਰ ਸੀਗਾ ਸੀਆਈ ਸਟਾਫ ਦਾ ਇੰਚਾਰਜ, ਉਹ ਸੀਗਾ। ਉਹ ਸਾਨੂੰ ਇਹਨੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਕਿਹਾ ਵੀ ਤੁਸੀਂ ਜੇ ਮੈਨੂੰ ਇੱਥੇ ਦੱਸਣਾ ਦੱਸ ਦਿਓ, ਨਹੀਂ ਮੈਂ ਤੁਹਾਨੂੰ ਪੁਲਿਸ ਨੂੰ ਚੁਕਾਉਣਾ। ਉੱਥੇ ਸਾਨੂੰ ਬੰਦ ਗੱਡੀ ਵਿੱਚ ਪੁਲਿਸ ਚੁੱਕ ਕੇ ਲੈ ਕੇ ਗਈ ਜੀ।
ਜੀ, ਤੇ ਮਾਰਨ ਦੀ ਧਮਕੀ ਕਿਉਂ ਦਿੱਤੀ ਸੀ? ਕੀ ਕਾਰਨ ਸੀ? ਤੁਸੀਂ ਕੀ ਇਹੋ ਜਿਹੀ ਗਲਤੀ ਕਰ ਬੈਠੇ ਸੀ ਜਿਹਦੇ ਨਾਲ ਤੁਹਾਨੂੰ ਮਾਰਨ ਦੀ ਧਮਕੀ ਮਿਲੀ?
ਮਾਰਨ ਦੀ ਧਮਕੀ ਇਹ ਦਿੱਤੀ, ਅਸੀਂ ਉੱਥੇ ਕਹਿ ਚੁੱਕੇ ਸੀਗੇ, ਮੈਨੇ ਕਿਹਾ ਸੀਗਾ ਧਰਮਿੰਦਰ ਸਿੰਘ ਬਿੱਟੂ ਨੂੰ ਵੀ ਜੇ ਸਾਨੂੰ ਇੱਥੇ ਹੋਰ ਤਸ਼ੱਦਦ ਹੋਈ ਗਏ, ਅਸੀਂ ਮੀਡੀਆ ਵਿੱਚ ਜਾਵਾਂਗੇ। ਮੀਡੀਆ ਤੋਂ ਡਰਦੇ ਨੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਸਾਨੂੰ ਉੱਥੇ ਬੁਲਾ ਲਿਆ ਸੀਗਾ। ਉਸੇ ਟਾਈਮ ਸਾਨੂੰ ਪ੍ਰਾਈਵੇਟ ਗੱਡੀਆਂ ਭੇਜ ਕੇ ਸਾਨੂੰ ਉੱਥੇ ਬੁਲਾਇਆ ਔਰ ਉੱਥੇ ਸਾਨੂੰ ਇਹ ਧਮਕੀ ਦਿੱਤੀ ਵੀ ਤੁਸੀਂ ਚਾਰਾਂ ਜਣਿਆਂ ਨੇ ਬਾਹਰ ਕੋਈ ਵੀ ਗੱਲ ਕੀਤੀ, ਮੈਂ ਤੁਹਾਨੂੰ ਮਰਵਾ ਸਕਦਾ, ਮੇਰਾ ਕੁਛ ਮਰਜ਼ੀ ਹੋ ਜੇ ਮੈਂ ਤੁਹਾਨੂੰ ਖਤਮ ਕਰਾ ਦੂੰ। ਫਿਰ ਜਿਹੜੇ ਸਿੰਘ ਉਹਦੇ ਭੇਜੇ ਹੋਏ ਬਲਕਾਰ ਸਿੰਘ ਭਮੀਰੀ, ਭਿੰਦਰ ਸਿੰਘ ਸਾਡੇ ਮੈਨੂੰ ਘਰੇ ਛੱਡਣ ਵਾਸਤੇ, ਉਹਨਾਂ ਨੇ ਵੀ ਮੇਰੇ ਪਰਿਵਾਰ ਦਿਆਂ ਨੂੰ ਧਮਕੀ ਦਿੱਤੀ ਵੀ ਜਿੱਥੇ ਵੀ ਜਾਊਗਾ ਉੱਥੇ ਡੇਰੇ 'ਚ ਦੱਸਿਓ, ਸਾਡੇ ਬਾਬੇ ਨੂੰ ਦੱਸਿਓ, ਨਹੀਂ ਮੈਂ ਤੁਹਾਡੇ ਸਾਰੇ ਪਰਿਵਾਰ ਤੇ ਜੋ ਮਰਜ਼ੀ ਅਸੀਂ ਕੁਛ ਕਰਵਾ ਸਕਦੇ ਹਾਂ ਜੀ।
ਜੀ, ਅੱਜ ਕੀ ਕਾਰਨ ਹੈ ਜੋ ਤੁਸੀਂ ਸਾਡੇ ਨਾਲ ਅਤੇ ਮੀਡੀਆ ਦੇ ਥਰੂ ਇਹ ਖਬਰ ਨੂੰ ਫਲੈਸ਼ ਕਰ ਰਹੇ ਹੋ, ਉਹਦੇ ਮਗਰ ਮੁੱਖ ਕਾਰਨ ਕੀ ਹੈ?
ਮੁੱਖ ਕਾਰਨ ਇਹ ਜੀ, ਮੈਂ ਇਸ ਟਾਈਮ ਚੌਥੇ ਮਹੀਨੇ ਦੀ 23 ਤਰੀਕ ਨੂੰ ਚੀਮਾ ਸਾਹਿਬ ਤੋਂ ਉੱਥੇ ਵੀਰ ਜੀ ਨੇ, ਜੈਵਿੰਦ ਵੀਰ ਜੀ, ਉਹਨਾਂ ਨੇ ਫੋਨ ਕੀਤਾ ਬੜੂ ਸਾਹਿਬ ਤੋਂ, ਮਲਕੀਤ ਸਿੰਘ ਉੱਥੇ ਹੈੱਡ ਗ੍ਰੰਥੀ ਆ, ਉਹਨੇ ਕਿਹਾ ਵੀ ਤੇਰੀ ਡਿਊਟੀ 15 ਦਿਨਾਂ ਵਾਸਤੇ ਦਿੱਲੀ ਲੱਗੀ ਆ ਕੀਰਤਨ ਕਰਨ ਵਾਸਤੇ।
ਜੀ
ਕਹਿੰਦੇ 2-3 ਸਿੰਘ ਹੋਰ ਵੀ ਹੋਣਗੇ ਤੇਰੇ ਨਾਲ, ਉਹ ਬਨੂੜ ਇੱਥੋਂ ਚਲਿਆ ਜਾ, ਬਨੂੜ ਜਾ ਕੇ ਵੀ ਗੱਡੀ ਖੜੀ ਹੋਣੀ ਆ, ਉਹ ਗੱਡੀ ਤੁਹਾਨੂੰ ਦਿੱਲੀ ਜਾ ਕੇ ਛੱਡੂਗੀ ਜੀ।
ਜੀ।
ਫਿਰ ਜਦੋਂ ਮੈਂ ਆਪਣੇ ਭਰਾਵਾਂ ਨੂੰ ਵੀ ਰਸਤੇ ਵਿੱਚ ਫੋਨ ਕਰਦਾ ਹੈ, ਉੱਥੋਂ ਉਹਨਾਂ ਨੇ ਮੈਨੂੰ 200 ਰੁਪਇਆ ਕਿਰਾਇਆ ਦਿੱਤਾ ਜੀ।
ਜੀ।
ਰਸਤੇ ਵਿੱਚ ਆਪਣੇ ਪਿਤਾ ਜੀ ਨੂੰ ਫੋਨ ਕੀਤਾ, ਮੈਂ ਆਪਣੇ ਭਰਾਵਾਂ ਨੂੰ ਫੋਨ ਕੀਤਾ, ਇੱਕ ਮੇਰਾ ਉਸਤਾਦ ਆ ਜਿਹਨਾਂ ਤੋਂ ਮੈਂ ਹਾਰਮੋਨੀਅਮ ਦੀ ਵਿੱਦਿਆ ਲੈ ਰਿਹਾ ਜੀ, ਉਹਨਾਂ ਨੇ ਵੀ ਫੋਨ ਕੀਤਾ।
ਹੂੰ ਹੂੰ।
ਫਿਰ ਇੱਕ ਮੇਰੇ ਸਿਸਟਰ ਨੇ ਇੱਥੇ ਮੋਹਾਲੀ ਰਹਿੰਦੇ ਨੇਗੇ, ਉਹਨਾਂ ਨੇ ਵੀ ਮੈਂ ਫੋਨ ਕੀਤਾ ਵੀ ਮੈਂ ਭੈਣ ਉੱਥੇ ਜਾ ਰਿਹਾਗਾ, ਉਹ ਕਹਿੰਦੇ ਵੀ ਅਸੀਂ ਆਵਾਂਗੇ ਮਿਲਣ ਵਾਸਤੇ ਤੁਹਾਨੂੰ।
ਕੀ ਤੁਹਾਨੂੰ ਉੱਥੇ ਦਾ ਨੰਬਰ ਨਹੀਂ ਸੀ ਦਿੱਤਾ ਗਿਆ? ਅਗਲੇ ਬੰਦੇ ਨੂੰ ਤੁਸੀਂ ਕਨਫਰਮ ਨਹੀਂ ਕੀਤਾ ਕਿ ਜਿੰਨਾ ਕੋਲ ਤੁਸੀਂ ਜਾ ਰਹੇ ਹੋ?
ਮੇਰੇ ਮਨ ਵਿੱਚ ਇਸ ਤਰ੍ਹਾਂ ਦਾ ਕੋਈ ਹੈ ਨਹੀਂ ਸੀ ਵੀ ਚਲੋ ਇੱਥੋਂ ਡਿਊਟੀਆਂ ਲੱਗਦੀਆਂ ਨੇਗੀਆਂ ਭੇਜਦੇ ਨੇ, ਇਹ ਮੈਨੂੰ ਕੁਛ ਵੀ ਨਹੀਂ ਮਨ ਵਿੱਚ, ਚੋਰ ਦੇ ਮਨ ਵਿੱਚ ਪਾਲਾ ਹੁੰਦਾ, ਮੈਨੂੰ ਕੁਛ ਨਹੀਂ ਸੀ ਇਸ ਤਰ੍ਹਾਂ ਜੀ।
ਜੀ ਜੀ।
ਉੱਥੇ ਮੈਂ ਕਿਸੇ ਦਾ ਨਾ ਦਿੱਲੀ ਦਾ ਨੰਬਰ ਲਿਆ, ਨਾ ਮੈਂ ਬਨੂੜ ਦਾ ਕੋਈ ਨੰਬਰ ਲਿਆ ਵੀ ਕਿਹਦੇ ਕੋਲੇ ਮੈਂ ਜਾਣਾ। ਉਹਨਾਂ ਨੇ ਇੰਨਾ ਕਹਿਤਾ ਸੀ ਵੀ ਗੱਡੀ ਆਪਣੇ ਬੱਸ ਸਟੈਂਡ ਦੇ ਉੱਤੇ ਖੜੀ ਹੋਊਗੀ, 2-3 ਸਿੰਘ ਖੜੇ ਹੋਣਗੇ, ਉਹਨਾਂ ਨੂੰ ਜਾ ਕੇ ਮਿਲ ਲਈ, ਉਹ ਤੁਹਾਨੂੰ ਗੱਡੀ ਤੁਹਾਨੂੰ ਦਿੱਲੀ ਜਾ ਕੇ ਛੱਡੂਗੀ ਜੀ।
ਹੂੰ ਹੂੰ।
ਜਦੋਂ ਮੈਂ ਬਨੂੜ ਅੱਡੇ ਤੇ ਪਹੁੰਚਿਆ ਜੀ, ਮੈਂ ਆਪਣੀ ਸਿਸਟਰ ਨੂੰ ਫੋਨ ਕੀਤਾ ਵੀ ਭੈਣ ਤੁਸੀਂ ਕਿੱਥੇ ਹੋ? ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਅਸੀਂ ਜਿੱਧਰੋਂ ਬੱਸ ਆਈ ਆ ਉੱਧਰ ਖਲੋਤੇ ਆਂਗੇ।
ਹੂੰ ਹੂੰ।
ਜਦੋਂ ਮੈਂ ਉੱਧਰ ਦੇਖਿਆ ਖੜੇ ਸੀ, ਇੰਨੇ ਨੂੰ ਪੁਲਿਸ ਨੇ ਮੈਨੂੰ ਆ ਕੇ ਫੜ ਲਿਆ ਜੀ।
ਜੀ।
ਉਹ ਪੁਲਿਸ
ਕੀ ਤੁਹਾਨੂੰ ਮਿਲੀ ਉਹ?
ਮੈਂ ਖਾਸ ਤਸਵੀਰ ਉਹ ਉਧਰ ਬੈਂਸ ਸਾਹਿਬ ਮੈਨੂੰ ਫੜਾ ਰਹੇ ਨੇ।
ਅੱਛਾ ਅੱਛਾ ਅੱਛਾ।
ਆਹ ਫੋਟੋ ਹੈ ਜੀ, ਆਹ ਫੋਟੋ ਉਹਨਾਂ ਨੇ ਮੇਰੇ ਕੱਛਾ ਪਾਇਆ ਜੀ, ਆਹ ਫੋਟੋ ਤੇ ਇਹ ਮੈਂ ਫੋਟੋ ਖਿਚਵਾਈ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਔਰ ਇੱਕ ਫੋਟੋ ਹੋਰ ਹੈ ਜੀ ਜਿਹਦੇ ਉੱਤੇ ਮੇਰੇ ਕੇਸ ਕੱਟੇ ਹੋਏ ਨੇ, ਉਹ ਫੋਟੋ ਹੈ ਜੀ,
ਕਿਤੇ ਆਹ ਤਾਂ ਨਹੀਂ?
ਆਹ ਫੋਟੋ ਹੈ ਜੀ।
ਠੀਕ ਹੈ, ਦਿਖਾ ਦਿਓ
ਹਾਂਜੀ, ਆਹ ਸਨੈਪਸ ਹੈ ਜੀ ਜਿਹਦੇ ਉੱਤੇ ਮੇਰੇ ਕੇਸ ਕੱਟਿਆਂ ਦੀ ਹੋਈ ਫੋਟੋ ਆ, ਮੈਂ ਫੋਟੋ ਖਿਚਵਾਈ ਹੋਈ, ਮੇਰੇ ਕੇਸ ਕੱਟੇ ਹੋਏ ਨੇ
ਜੀ। ਇਹ ਤੁਸੀਂ ਫੋਟੋ ਕਿਸ ਟਾਈਮ ਖਿਚਵਾਈ ਸੀ? ਉਸ ਡੇਰੇ ਤੋਂ ਬਾਹਰ ਆਉਣ ਤੋਂ ਜਾਂ ਕਿਸ ਵਕਤ?
ਇਹ ਜਦੋਂ ਮੈਨੂੰ ਆਪਣੀ ਸੰਗਰੂਰ ਜੇਲ੍ਹ ਚੋਂ ਮੇਰੇ ਮਾਤਾ ਪਿਤਾ ਮੈਨੂੰ ਉੱਥੋਂ ਉਹ ਲੈ ਕੇ ਆਂਦਾ ਜੀ, ਉਹਨਾਂ ਨੇ ਵੀ ਮੇਰੇ ਤੇ 109 ਦਾ ਕੇਸ ਪਾ ਕੇ ਜੀ, ਪੁਲਿਸ ਵਾਲਿਆਂ ਨੇ 30 ਤਰੀਕ ਨੂੰ 109 ਦਾ ਕੇਸ ਪਾ ਕੇ ਮੈਨੂੰ ਸੰਗਰੂਰ ਜੇਲ੍ਹ ਵਿੱਚ ਬੰਦ ਕਰਾਤਾ ਸੀਗਾ ਜੀ।
ਠੀਕ ਹੈ ਜੀ।
2 ਤਰੀਕ ਨੂੰ ਮੇਰੀ ਜ਼ਮਾਨਤ ਮੇਰੇ ਘਰਦਿਆਂ ਨੇ ਕਰਵਾਤੀ ਸੀ। ਉਸ ਤੋਂ ਬਾਅਦ ਮੈਂ ਆ ਕੇ ਫੋਟੋ ਖਿਚਵਾਈਆਂ ਜੀ।
ਠੀਕ ਹੈ। ਤੇ ਜਿਹੜੇ ਤੁਹਾਡੇ ਕੇਸ ਕਤਲ ਕੀਤੇ ਗਏ, ਉਹ ਪੁਲਿਸ ਦੁਆਰਾ ਕੀਤੇ ਗਏ ਜਾਂ ਕਿਸੇ ਹੋਰ ਬਾਹਰੀ ਮਨੁੱਖ ਦੁਆਰਾ ਕੀਤੇ ਗਏ ਨੇ?
ਉਹ ਪੁਲਿਸ ਨੇ ਕੱਟੇ ਸੀ ਮੇਰੇ ਕੇਸ ਜੀ। SHO ਕੋਲੇ ਖੜਾ ਸੀ, ਉਹ ਇਹ ਕਹਿ ਰਿਹਾ ਸੀਗਾ ਵੀ ਬਾਬੇ ਦਾ ਹੁਕਮ ਆਇਆ ਇਹਦੇ ਕੇਸ ਦਾੜੀ ਕੁੱਟ ਕੇ ਵੀ ਇਹਦੀ ਪਛਾਣ ਨਾ ਆਵੇ, ਇਹਨੂੰ ਕਿਸੇ ਵੀਰਾਨ ਜਗ੍ਹਾ ਸੁੱਟਿਆ।
ਜੀ
ਉਦੋਂ ਹੀ ਮੇਰੇ ਕੱਛਾ ਪਾਇਆ ਸੀ, ਉਦੋਂ ਹੀ ਮੇਰੇ ਸਾਰੇ ਕਕਾਰ ਲਾਂਦੇ, ਕੜਾ ਵੀ ਲਾ ਲਿਆ, ਕਿਰਪਾਨ ਵੀ ਲਾ ਲਈ, ਕੰਘਾ ਵੀ ਉਹਨਾਂ ਕੋਲ ਹੀ ਆ, ਮੇਰਾ ਜੂੜਾ ਫੜ ਕੇ ਉਹਨਾਂ ਨੇ ਕੱਟਤਾ ਜੀ।
ਜੀ
ਇੰਨੇ ਨੂੰ ਹਾਈ ਕੋਰਟ ਤੋਂ ਰੇਡਾਂ ਪੈ ਰਹੀ ਸੀ ਥਾਣੇ ਵਿੱਚ, ਉਹ ਕਹਿ ਰਹੇ ਸੀ ਵੀ ਕੋਈ ਆ ਗਏ ਆ ਗਏ ਇਦਾਂ ਕਹਿ ਕੇ, ਉਦੋਂ ਉਹਨੂੰ ਤਿੰਨ ਚਾਰ ਜਣਿਆਂ ਨੇ ਮੈਨੂੰ ਚੁੱਕ ਕੇ ਇੱਕ ਕਿਸੇ ਗੱਡੀ ਵਿੱਚ, ਫੋਰਡ ਫੀਗੋ ਗੱਡੀ ਸੀਗੀ, ਉਹਦੇ ਵਿੱਚ ਗੱਡੀ ਵਿੱਚ ਸੁੱਟ ਕੇ ਜੀ ਮੈਨੂੰ ਫਿਰ ਲੈ ਗਏ, ਉੱਥੋਂ ਕੱਢ ਕੇ ਲੈ ਗਏ ਜੀ ਭਵਾਨੀਗੜ੍ਹ ਥਾਣੇ ਤੋਂ ਜੀ।
ਜੀ। ਉਸ ਟਾਈਮ ਤੁਹਾਨੂੰ ਪੂਰੀ ਹੋਸ਼ ਸੀਗੀ?
ਉਦੋਂ ਮੈਂ ਬੇਹੋਸ਼ੀ ਦੀ ਕੁਛ ਹਾਲਤ ਵਿੱਚ ਸੀ, ਇਦਾਂ ਮੈਨੂੰ ਪਤਾ ਲੱਗ ਰਿਹਾ ਸੀ ਵੀ ਉਹ ਐਂ ਕਹਿ ਰਹੇ ਸੀਗੇ ਵੀ ਆ ਗਏ ਆ ਗਏ। ਔਰ ਤਿੰਨ ਚਾਰ ਜਣਿਆਂ ਨੇ ਮੈਨੂੰ ਇੰਨੇ ਖਿੱਚਾ ਧੂਈ ਕਰਕੇ ਜੀ ਮੈਨੂੰ ਗੱਡੀ ਵਿੱਚ ਸੁੱਟ ਕੇ ਕਦੇ ਕਿਤੇ ਲੈ ਕੇ ਘੁਮਾਉਂਦੇ ਰਹੇ, ਕਦੇ ਕਿਤੇ ਘੁਮਾਉਂਦੇ ਰਹੇ ਜੀ।
ਜੀ।
ਹਾਂਜੀ।
ਹੋਰ ਕੋਈ ਖਾਸ ਗੱਲ ਜਿਹੜੀ ਤੁਸੀਂ ਡੇਰੇ ਬਾਰੇ ਜਾਣਦੇ ਹੋਵੋ ਜਾਂ ਤੁਸੀਂ ਉਸ ਤੋਂ ਤੰਗ ਆਏ ਹੋ ਤਾਂ ਤੁਸੀਂ ਖੁੱਲ੍ਹ ਕੇ ਕਰ ਸਕਦੇ ਹੋ।
ਡੇਰੇ ਵਿੱਚ ਜਿਹੜੀਆਂ ਖਾਸ ਗੱਲਾਂ ਸੀ, ਜਿਵੇਂ ਹੁਣ ਮੰਗਲ ਸਿੰਘ ਨਿਹੰਗ ਸਿੰਘ ਰਹਿੰਦਾ ਜੀ ਉੱਥੇ, ਉਹ ਵੀ ਇੱਕ ਭਈਆ ਰਾਣੀ ਲੈ ਕੇ ਬਾਬੇ ਦੀ ਕੋਠੀ ਵਿੱਚ ਜਾ ਕੇ ਉਹਨੇ ਰੇਪ ਕੀਤਾ ਜੀ ਉਸ ਬੰਦੇ ਨੇ।
ਜੀ। ਠੀਕ ਹੈ ਜੀ।
ਔਰ ਪ੍ਰੀਤਮ ਸਿੰਘ ਸੀਗਾ ਜਿਹੜਾ, ਉਹ ਬੰਦਾ ਵੀ ਅਸਰਪੁਰ ਚੁਬਕੀ ਇੱਕ ਮਾਤਾ ਇੱਕ ਮਾਂ ਦੇ ਨਾਲ ਤੇ ਧੀ ਦੇ ਨਾਲ ਗਲਤ ਸੰਬੰਧ ਸੀ, ਉਹਦਾ ਵੀ ਪਤਾ ਸੀਗਾ ਜੀ। ਉਹਦੇ ਬਾਰੇ ਵੀ ਮੈਂ ਬਾਬੇ ਨੂੰ ਕਿਹਾ ਵੀ ਇਹ ਬੰਦਾ ਗਲਤ ਕਰ ਰਿਹਾ। ਮੈਨੂੰ ਉਦੋਂ
ਬਾਬਾ ਜੀ ਨੇ ਉਸ ਉੱਤੇ ਕੋਈ ਕਾਰਵਾਈ ਕੀਤੀ ਜਾਂ ਨਹੀਂ ਕੀਤੀ?
ਉਸ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਸਮਕਾ ਉਹਦੇ ਐ ਸੀਗਾ ਵੀ ਉਹਨੂੰ ਜ਼ਿੰਮੇਵਾਰੀ ਹੋਰ ਸੌਂਪ ਦਿੰਦੇ ਸੀ। ਪਹਿਲਾਂ ਉਹ ਚਿਮਟਾ ਵਜਾਉਂਦਾ ਸੀ, ਫਿਰ ਉਹਨੂੰ ਪਰਸ ਫੜਾਤਾ, ਬਾਬਾ ਆਪਣਾ ਪਰਸ ਉਹਨੂੰ ਫੜਾ ਕੇ ਰੱਖਿਆ। ਫਿਰ ਗੁਰਪ੍ਰੀਤ ਤੇ ਪ੍ਰੀਤਮ ਸਿੰਘ, ਇਹਨਾਂ ਦੋਵਾਂ ਜਣਿਆਂ ਨੇ, ਇੱਕ ਗੁਰਪ੍ਰੀਤ ਸਿੰਘ ਰਹਿ ਰਿਹਾਗਾ ਜਿਹੜਾ ਹੁਣ ਕੀਰਤਨ ਕਰ ਰਿਹਾ, ਉਹਦੀ ਮੰਗੇਤਰ ਸੀਗੀ, 5 ਦਿਨ ਵਿਆਹ 'ਚ ਰਹਿੰਦੇ ਸੀਗੇ ਜੀ। ਉਹਨੂੰ ਸਹਿਜਪਾਲ ਸਿੰਘ ਇਹਦਾ ਗੜਵਈਆ ਬਾਬੇ ਦਾ, ਉਹ ਗੱਡੀ ਵਿੱਚ ਲੈ ਕੇ ਆਇਆ ਜੀ। ਉਹਨਾਂ ਨੇ ਇੱਕ ਦਿਨ ਡੇਰੇ ਵਿੱਚ ਵੀ ਰੱਖੀ, ਬਾਬੇ ਨੇ ਉੱਥੋਂ ਉਹਨਾਂ ਨੂੰ ਕੱਢਤਾ ਵੀ ਤੁਸੀਂ ਇੱਥੇ ਨਾ ਰੱਖੋ, ਪਤਾ ਲੱਗ ਜੂਗਾ। ਔਰ ਉਸ ਤੋਂ ਬਾਅਦ ਜੀ ਪਟਿਆਲੇ ਵੀ ਰੱਖੀ ਉਹਨਾਂ ਨੇ, ਚੰਡੀਗੜ੍ਹ ਵੀ ਰੱਖੀ। ਬਾਹਰ ਫਿਰ ਕਿਸੇ ਸੰਗਤਾਂ ਨੇ ਦੇਖ ਲਿਆ, ਉਹ ਸੰਗਤਾਂ ਨੇ ਬਾਬੇ ਨੂੰ ਫੋਨ ਕੀਤਾ ਵੀ ਤੁਹਾਡੇ ਡੇਰੇ ਦੇ ਸਿੰਘ ਮੇਨ ਸਿੰਘ ਕੋਈ ਕੁੜੀ ਲਈ ਫਿਰਦੇ ਨੇ, ਉਹ ਕੁੜੀ ਕੌਣ ਆ? ਡੇਰੇ ਦਾ ਉਦਣ ਸੰਗਰਾਂਦ ਸੀਗੀ, ਸੰਗਰਾਂਦ ਵਾਲੇ ਦਿਨ ਬਾਬੇ ਨੂੰ ਉੱਥੇ ਸਟੇਜ ਦੇ ਉੱਤੇ ਦੌਰਾ ਪੈ ਗਿਆ। ਇਸ ਗੱਲ ਸੁਣਨ ਕਰਕੇ ਵੀ ਲੋਕਾਂ ਨੂੰ ਪਤਾ ਲੱਗਿਆ। ਬਾਬੇ ਨੇ ਇਹ ਕਹਿ ਕੇ ਖਹਿੜਾ ਛੁਡਾ ਲਿਆ ਵੀ ਤੁਹਾਨੂੰ ਸਵੇਰੇ ਅਖਬਾਰਾਂ 'ਚ ਪਤਾ ਲੱਗ ਜੂਗਾ। ਬਸ ਇੰਨਾ ਕੁ ਕਹਿ ਕੇ ਫਿਰ ਉੱਥੋਂ ਰਾਤ ਨੂੰ ਹੀ ਉਸੇ ਦਿਨ, ਉਸੇ ਸੰਗਰਾਂਦ ਵਾਲੇ ਰਾਤ ਨੂੰ ਬਾਬੇ ਨੇ ਪ੍ਰੀਤਮ ਸਿੰਘ ਤੇ ਗੁਰਪ੍ਰੀਤ ਸਿੰਘ ਨੂੰ ਬੁਲਾਇਆ ਵੀ ਤੁਸੀਂ ਐਸੇ ਟਾਈਮ ਆਪਣੇ ਟਿਕਟਾਂ ਓਕੇ ਕਰਾਓ ਔਰ ਧਰਮਿੰਦਰ ਸਿੰਘ ਬਿੱਟੂ ਤੁਹਾਨੂੰ ਛੱਡ ਕੇ ਆਵੇਗਾ, ਜਿਹੜਾ ਪੈਸਾ ਤੁਸੀਂ ਹੋਰ ਚੁੱਕਣਾ ਹੋਰ ਚੁੱਕ ਲਓ। ਉਦੋਂ ਉਸ ਟਾਈਮ ਜੀ ਧਰਮਿੰਦਰ ਸਿੰਘ ਬਿੱਟੂ ਪ੍ਰੀਤਮ ਸਿੰਘ ਤੇ ਗੁਰਪ੍ਰੀਤ ਸਿੰਘ ਨੂੰ ਦਿੱਲੀ ਛੱਡ ਕੇ ਗਿਆ, ਜਿਹੜੇ ਇਸ ਟਾਈਮ ਹੁਣ ਅਮਰੀਕਾ ਵਿੱਚ ਬੈਠੇ ਨੇ ਜੀ।
ਜੀ।
ਹੋਰ ਵੀ ਕਾਫੀ ਗੱਲਾਂ ਨੇ ਜੀ ਵੀ ਉੱਥੇ ਦੀਆਂ ਜਿਹੜੀਆਂ ਡੇਰੇ ਦੀਆਂ ਅਸੀਂ ਗੱਲਾਂ ਜ਼ਾਹਰ ਕਰੀਏ।